ਬਾਕੀ ਠੀਕ ਆ ਵੀਰੇ, ਮੁਬਾਰਕਾਂ ਤੁਹਾਨੂੰ ਬਾਈ ਟਰੈਕਟਰ ਦੀਆਂ ਬਹੁਤ ਬਹੁਤ ਵੀਰਾਂ ਨੂੰ ਬਾਈ। ਲੈ ਬਾਈ, ਆਵਾਜ਼ ਸੁਣੋ ਟਰੈਕਟਰ ਦੀ, ਕਿਆ ਘੈਂਟ ਆ ਬਾਈ। ਜਿਵੇਂ
ਇਹ ਆਪਣਾ ਆਲੂ ਪਲੰਟਰ ਹੈ ਜੀ, ਬਨੂੜ ਦਾ ਬਣਿਆ ਹੋਇਆ, ਬਲਦੇਵ ਸਿੰਘ ਧੀਮਾਨ ਦਾ ਜੀ।
ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਸਵਾਗਤ ਹੈ ਨਵੇਂ ਬਲੌਗ 'ਚ। ਤੇ ਅੱਜ ਬਾਈ ਸਾਡੇ Sonalika ਵਾਲੇ ਵੀਰਾਂ ਨੇ ਵਧਾਈਆਂ ਕਰਤੀਆਂ ਬਾਈ, ਨਵਾਂ ਟਰੈਕਟਰ ਦਿੱਤਾ ਜੀ DI 35 tractor RX show ਦੇ ਵਿੱਚ। ਤੇ ਸਾਡੇ ਸੁੱਖੀ ਬਾਈ ਨੇ ਡੀਲ ਕਰੀ ਆ। ਹੋਰ ਸੁੱਖੀ ਬਾਈ?
ਹਾਂ, ਵਧੀਆ ਜੀ, ਵਧੀਆ, ਬਹੁਤ ਵਧੀਆ।
ਠੀਕ ਆ ਵੀਰੇ, ਬੰਦ ਕਰ ਲਓ ਮਾੜਾ ਇੱਕ ਮਿੰਟ। ਹੋਰ ਸੁੱਖੀ ਬਾਈ?
ਬਹੁਤ ਵਧੀਆ ਭਾਜੀ।
ਟਰੈਕਟਰ ਦੇ ਤਾ ਨਵਾਂ ਹੈ?
ਹਾਂਜੀ ਹਾਂ।
ਠੀਕ ਆ ਜੀ, ਇਹਨਾਂ ਨੇ ਲਿਆ ਬਾਈ ਇਹਨਾਂ ਨੇ।
RX 35 ਦਿੱਤਾ।
ਮੁਬਾਰਕਾਂ ਬਾਈ ਜੀ ਟਰੈਕਟਰ ਦੀਆਂ।
ਮੁਬਾਰਕਾਂ ਜੀ, ਮੁਬਾਰਕਾਂ ਵੀਰ, ਮੁਬਾਰਕਾਂ ਜੀ।
ਬਹੁਤ ਬਹੁਤ। ਬਾਈ ਨੇ ਦਿੱਤਾ ਟਰੈਕਟਰ?
ਬਾਈ ਨੇ ਦਿੱਤਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਕਿਹੜਾ ਪਿੰਡ ਆ ਜੀ ਬਾਈ ਇਹਨਾਂ ਦਾ?
ਕਾਨਪੁਰ ਹੈ ਜੀ।
ਪਿੰਡ ਕਾਨਪੁਰ ਹੈ ਜੀ।
ਕਾਨਪੁਰ ਕੋਈ ਇੱਧਰ?
ਨਾ ਨਾ, ਇੱਧਰ ਆਪਣੇ ਵਾਲਾ ਉਹ ਗਾਹਾਂ।
ਅੱਛਾ, ਇੱਧਰ। ਅੱਛਾ, ਬੇਲੇ ਕੋਲ।
ਕਾਨਪੁਰ ਬੇਲਾ ਬ੍ਰਹਮਪੁਰੀ।
ਪੀੜੀ ਦੇ ਕੋਲ, ਹਾਂ।
ਅੱਛਾ ਅੱਛਾ, ਠੀਕ ਆ, ਠੀਕ ਆ।
ਕਾਨਪੁਰ।
ਬਾਈ RX ਆਪਾਂ ਬਹੁਤ ਘੱਟ ਦਿੰਨੇ ਆ ਆਪਣਾ ਰੋਪੜ ਡੀਲਰਸ਼ਿਪ ਤੋਂ, ਤੇ ਆ ਬਾਈ ਇਹਨਾਂ ਨੂੰ ਕੋਈ ਸਪੈਸ਼ਲ ਆਰਡਰ ਤੇ ਆਇਆ।
ਹਾਂਜੀ ਹਾਂ। ਬਾਈ ਨਾਲ ਦੀ ਸਪੈਸ਼ਲ ਆਰਡਰ ਤੇ ਆਇਆ।
ਤੇ ਕੱਲ ਬਾਈ ਟਰੈਕਟਰ ਆਇਆ, ਮੈਂ ਸੋਚਿਆ ਵੀ ਆਰਡਰ ਤੇ ਆਇਆ ਹੋਊਗਾ ਟਰੈਕਟਰ।
ਹਾਂਜੀ ਹਾਂ।
ਠੀਕ ਆ। ਤੇ
ਆਪਣੇ ਘੱਟ ਚੱਲਦੇ RX show ਚ, ਪਹਿਲੀ ਵਾਰ ਅਸੀਂ ਵੀ ਉਹ ਦੇਖਿਆ।
ਹਾਂ ਬਾਈ, ਪਰ ਬਾਈ ਮੈਨੂੰ ਇੱਧਰ ਦੇ ਜਿਹੜੇ ਹੋਰ ਆਪਣੀ ਵੀਡੀਓ ਦੇਖਦੇ ਇੱਧਰ ਖੰਨੇ ਏਰੀਏ ਵਾਲੇ, ਉਹ ਕਹਿੰਦੇ ਬਈ ਸਾਡੇ ਕਹਿੰਦਾ ਵੀ ਟਰੈਕਟਰ ਸਾਰੇ RX ਵਿਕਦੇ ਨੇ, ਵੀ ਸਾਡੇ DI show ਵਿਕਦੀ ਨਹੀਂ ਹੈਗੀ।
ਹਾਂ, ਉਧਰ RX ਚੱਲਦਾ। ਹਾਂ, ਇੱਥੇ ਆਪਣੇ DI ਚੱਲਦੀ ਹੈ।
ਠੀਕ ਆ ਬਾਈ, ਠੀਕ ਆ ਬਿਲਕੁਲ।
ਲੈ ਇਧਰ
ਪਾਲ ਬਾਈ ਨੂੰ ਮਿਲੋ। ਹੋਰ ਪਾਲ ਬਾਈ ਠੀਕ ਹੈ ਜੀ?
ਫੈਕਟਰੀ ਦਾ ਜਵਾਈ, ਠੀਕ ਹੈ ਜੀ, ਉਹ ਠੀਕ ਹੈ ਜੀ।
ਹਾਂਜੀ ਹਾਂ, ਪੂਰੇ ਜੀ ਚੱਲ ਰਿਹਾ ਗੱਡੀ ਭਾਰੇ ਲੈਵਲ ਤੋਂ।
ਤੇ ਪਾਲ ਬਾਈ ਜਿਹੜੀ ਉੱਦਣ ਉੱਥੇ ਹੈ ਪਾਲ ਬਾਈ ਮੋਗੇ ਉੱਥੇ ਗਿਆ ਸੀਗਾ ਮੈਂ ਮੰਡੀ 'ਚ, ਉੱਥੇ ਮੈਂ ਬਹੁਤ ਬੰਦੇ ਜਿਹੜੇ ਵੀਡੀਓ ਵਾਲੇ ਆਪਣੇ ਮਿਲੇ, ਵਪਾਰੀ ਜਿਹੜੇ ਜਾਣਦੇ ਤੇ ਬਾਈ ਬਹੁਤ ਬੰਦੇ ਸਾਰੇ ਹੀ ਪੁੱਛੇ ਬਾਈ ਪਾਲ ਬਾਈ ਤੁਹਾਡਾ ਰੋਪੜ ਦਾ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਮੈਂ ਕਹਿੰਦਾ ਬਾਈ 20 ਬੰਦਿਆਂ ਨੇ ਪੁੱਛਿਆ ਉੱਥੇ।
ਠੀਕ।
ਹਾਂ ਬਾਈ ਦੀ ਜਾਣੀ ਕਿ ਇਕੱਲੀ ਰੋਪੜ 'ਚ ਨਹੀਂ, ਮੋਗੇ ਬਰਨਾਲੇ ਤੱਕ ਬਾਈ ਦੀ ਫੁੱਲ ਚੜਾਈ ਆ।
ਪੂਰੇ ਪੰਜਾਬ 'ਚ ਫੈਲਿਆ ਹੋਇਆ।
ਕਿਆ ਹਾਲ ਆ ਬਾਈ ਪਾਲ ਦਾ? ਦੋ ਦਿਨ ਨੂੰ ਮੈਂ ਨੰਬਰ ਵੀ ਦਿੱਤਾ, ਕਹਿੰਦੇ ਬਾਈ ਹੁਣ ਅਸੀਂ ਜਾਂਦੇ ਨਹੀਂ ਹੈਗੇ ਵੀ ਇੱਥੇ ਸਾਡੇ ਜਾ ਨਹੀਂ ਹੁੰਦਾ।
ਆ ਪੁਰਾਣੇ ਖਿਲਾਰੀ ਆ।
ਹਾਂ, ਹੋਰ ਪਾਲ ਬਾਈ ਅੱਜ ਕਰਤੀਆਂ ਵਧਾਈ ਇਹਨਾਂ ਨੇ ਹੈ।
ਹੋਰ ਕਿਆ ਹੋ ਗਿਆ ਭਾਈ।
ਠੀਕ ਆ ਬਾਈ, ਤੁਹਾਨੂੰ RX ਉਹ 'ਚ ਔਰ ਦੂਈ 'ਚ ਕਿਆ ਫਰਕ ਲੱਗਦਾ ਜੀ?
ਠੀਕ।
ਵੀਰੇ ਸਾਡੇ ਕੋਲ ਹੈਗਾ ਇਹਦੇ ਨਾਲ ਦਾ ਪਹਿਲਾਂ।
RX, ਅੱਛਾ ਠੀਕ ਆ ਜੀ।
ਹਾਂਜੀ ਹਾਂ, ਮੈਂ ਕਹਿੰਦਾ ਵੀ ਅੱਤ ਕਰਾਉਂਦਾ ਜੀ।
ਅੱਛਾ ਠੀਕ ਆ, ਬਾਕੀ ਇੰਜਣ ਤਾਂ ਉਹੀ ਹੈ ਨਾ ਚ?
ਹਾਂ, ਇਸੇ ਕਰਕੇ ਤਾਂ ਹੀ ਸਪੈਸ਼ਲ ਮੰਗਾਇਆ ਜੀ।
ਅੱਛਾ, ਪਹਿਲਾਂ ਕਿਹੜਾ ਆਪਣੇ ਕੋਲ?
ਕੋਈ ਗੱਲ ਨਹੀਂ, ਉਹ ਆ ਦਿੰਦੇ।
RX ਹੈ ਜੀ ਪਹਿਲਾਂ 750।
RX ਆ, ਠੀਕ ਆ। ਇਹਨਾਂ ਕੋਲ ਬਾਈ ਪਹਿਲਾਂ ਵੀ RX ਆ, ਸਪੈਸ਼ਲ ਆਰਡਰ ਤੇ ਮੰਗਾਇਆ ਟਰੈਕਟਰ। ਤੇ ਬਾਕੀ ਟਾਇਰ ਬਾਈ 13 ਦੀ ਆਉਂਦੇ ਇਹਨੂੰ। ਡਿਸਟ੍ਰੀਬਿਊਟਰ, ਹਾਂਜੀ ਹਾਂ, ਡਿਸਟ੍ਰੀਬਿਊਟਰ ਸਿੰਗਲ ਹੈ ਇਹਨੂੰ, ਹਨਾ ਜੀ?
ਸੀਲਟ ਦੇ। ਹਾਂਜੀ।
ਤੇ ਲੀਵਰ ਦੇਤਾ ਬਾਈ ਨਾਲੇ ਆ ਦੇਖੋ। ਬਾਕੀ ਤਾਂ ਬਾਈ ਲਗਭਗ ਕੋਈ ਫਰਕ ਹੈ ਨਹੀਂ, ਇੰਜਣ ਹਿੱਸਾ ਲਗਭਗ ਉਹੀ ਹੈ ਟਰੈਕਟਰ ਦਾ। ਬਾਈ ਤੁਸੀਂ ਕੀ ਕਹਿੰਦੇ ਵੀ ਤੇਲ ਖਰਚੇ ਦਾ ਵੀ ਤੁਹਾਨੂੰ ਫਰਕ ਲੱਗਦਾ ਇਹਦਾ ਔਰ ਉਹਦਾ?
ਖਰਚੇ ਦਾ ਬਹੁਤ ਫਰਕ ਆ ਜੀ। ਹਾਂਜੀ, ਕਿਉਂਕਿ ਜਿਹੜਾ ਸਾਡੇ ਕੋਲ Sonalika ਦੂਆ ਆ, ਤੇਲ ਖਰਚੇ ਨੂੰ ਬਹੁਤ ਵਧੀਆ Sonalika, ਇਹਦੇ ਨਾਲ ਦਾ ਹੀ ਆ।
ਅੱਛਾ, ਪਹਿਲਾਂ ਕਿਹੜਾ ਆਪਣੇ ਕੋਲ? ਆਹੀ 35 ਉਹ।
ਹਾਂਜੀ ਹਾਂ, 750 ਹੈ ਨਾ ਜੀ ਆਪਣੇ ਕੋਲ ਉਹ।
ਅੱਛਾ ਠੀਕ ਆ, 750 ਹੈ ਬਾਈ ਇਹਨਾਂ ਕੋਲ, ਉਹ ਵੀ RX show ਦੇ ਵਿੱਚ ਆ। ਠੀਕ ਆ ਬਾਈ, ਚਲੋ ਆਪਣੀ ਆਪਣੀ ਚੁਆਇਸ ਹੁੰਦੀ ਆ ਹਰੇਕ ਬੰਦੇ ਦੀ। ਤੇ ਬਾਕੀ ਜਿੱਦਾਂ ਦਾ ਕਸਟਮਰ ਕਹਿੰਦਾ ਏ ਵੀ ਆਹ ਚੀਜ਼ ਲੈਣੀ ਉਹਦੇ ਨਾਲ ਦੀ ਬਾਈ, ਯਾਨੀ ਕਿ Sonalika ਦੇ ਬਹੁਤ ਮਾਡਲ ਆਉਂਦੇ ਨੇ। ਇੱਕ ਬਾਈ ਟਾਈਗਰ ਸੀਰੀਜ਼ ਆਉਂਦੀ ਇਹਨਾਂ ਦੀ, ਉਹਦੇ ਵਿੱਚ ਵੀ ਇੰਜਣ ਉਂਜਣ ਸਾਰਾ ਕੁਝ ਉਹੀ ਹੈ। ਯਾਨੀ ਕਿ ਮਾਡਲ ਤਾਂ ਇਹਨਾਂ ਦੇ ਇੰਨੇ ਆ ਲਗਭਗ, ਮੈਨੂੰ ਲੱਗਦਾ ਏਜੰਸੀ ਵਾਲੇ ਨੂੰ ਵੀ ਨਹੀਂ ਪਤਾ ਹੋਣਾ ਵੀ ਕਿੰਨੇ ਮਾਡਲ ਆਉਂਦੇ ਸਾਡੇ।
ਤੇ ਬਾਕੀ ਠੀਕ ਆ ਵੀਰੇ, ਮੁਬਾਰਕਾਂ ਤੁਹਾਨੂੰ ਬਾਈ ਟਰੈਕਟਰ ਦੀਆਂ ਬਹੁਤ ਬਹੁਤ ਵੀਰਨਾਂ ਨੂੰ। ਬਾਈ ਨੇ ਸਾਡੇ ਬਾਈ, ਮੇਰਾ ਪਿੰਡ ਵੀ ਮਾਲਾ ਹੀ ਆ।
ਅੱਛਾ ਜੀ, ਠੀਕ, ਬੰਦੇ ਮਾਲਾ।
ਹਾਂ, ਨਾ ਨਾ, ਆਹ ਮਾਲਾ ਚੱਲੀਆਂ।
ਠੀਕ ਹੈ, ਮਾਲਾ ਜੀ।
ਹਾਂ ਹਾਂ ਹਾਂ। ਤੇ ਲਓ ਰੱਬ ਦਾ ਨਾਂ ਬਾਈ। ਬਾਈ ਜਿਹੜਾ ਵੀ ਵੀਰ ਨਵਾਂ ਟਰੈਕਟਰ ਲੈਂਦਾ, ਬਹੁਤ ਜਾਣੀ ਕਿ ਤੁਹਾਨੂੰ ਪਤਾ ਖੁਸ਼ੀ ਵਾਲਾ ਦਿਨ ਹੁੰਦਾ। 35 ਪਰ ਬਾਈ 35 ਦੇ ਪੱਕੇ ਗਾਹਕ ਹੈ, ਜਿਹਨੇ ਲੈਣਾ 35 ਉਹ ਅੱਜ ਵੀ ਨਵਾਂ ਹੀ 35 ਟਰੈਕਟਰ ਕਢਾਉਂਦਾ। ਲੋ ਜੀ, ਕਰਤੀਆਂ ਵਧਾਈਆਂ। ਤੇ 35 ਅੰਦਰ ਖੜਾ, ਤੁਹਾਨੂੰ ਮੈਂ ਉਹ ਵੀ ਦਿਖਾਉਣਾ। ਤੇ ਬਾਈ ਅੱਜ ਸਾਡਾ ਲਾਡੀ ਵੀਰ ਫੌਤ ਮਾਜਰੀ ਵਾਲਾ ਵੀ ਪਹੁੰਚ ਗਿਆ।
ਹੋਰ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸ਼ਕਤੀਮਾਨ ਵਾਲਿਓ, ਹੋਰ ਬਾਈ ਠੀਕ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ, ਵਧੀਆ, ਠੀਕ ਠਾਕ ਜੀ।
ਦਰਸ਼ਨ ਦੇ ਦਿਆ ਕਰ ਵੀਰੇ।
ਬਸ ਫਿਰ ਕਦੇ ਕਦੇ ਆ ਹੁੰਦਾ ਇੱਧਰ, ਨਵੇਂ ਸ਼ਹਿਰ ਹੁੰਦੇ ਆ ਜ਼ਿਆਦਾਤਰ।
ਹਾਂ ਠੀਕ ਆ
ਹਾਂ, ਉੱਧਰ ਏਜੰਸੀ ਖੋਲੀ ਆਪਾਂ ਨਵੀਂ ਨਵੇਂ ਸ਼ਹਿਰ।
ਬਾਈ ਨਾ। ਹਾਂ ਬਾਈ, ਦੱਸਿਆ ਵੀ ਆਪਾਂ ਨੇ ਪਹਿਲਾਂ ਵੀਡੀਓ 'ਚ।
ਹਾਂ ਹਾਂ, ਗੜ੍ਹਸ਼ੰਕਰ ਰੋਡ ਤੇ।
ਬਾਈ ਪਾਉਂਦਾ ਹੁੰਦਾ ਬਾਈ ਵੀਡੀਓ ਉਧਰ ਦੀਆਂ, ਨਵਾਂ ਸ਼ਹਿਰ ਦੀਆਂ।
ਨਵੇਂ ਸ਼ਹਿਰ ਦੀਆਂ ਪਾਈ ਵੀ ਉੱਧਰ ਦੀਆਂ।
ਠੀਕ ਆ।
ਹੂੰ।
ਤੇ ਪਿਰਥੀ ਬਾਈ ਖੜਾ ਸਾਡਾ Sonalika ਵਾਲਾ, ਛੱਲੀ ਖਾ ਰਿਹਾ।
ਅੱਜ ਫਿਰ ਬਾਈ ਇਹਨਾਂ ਸਿਰ ਵੀ ਪਾਰਟੀ ਹੋਈ ਹੋਈ ਆ Sonalika ਵਾਲਿਆਂ ਸਿਰ।
ਪਾਰਟੀ ਇਹਦਾ ਦੂਏ ਤੀਏ ਦਿਨ ਕਰ ਦਿੰਦੇ ਬਾਈ ਪਾਰਟੀ।
ਹਾਂ, ਦੂਏ ਤੀਏ ਦਿਨ ਹੋ ਜਾਂਦੀ ਆ।
ਇਹਨਾਂ ਕੋਲ ਟਰੈਕਟਰ ਖੜੇ ਆ ਪੁਰਾਣੇ, ਦਿਖਾ ਦਈਏ ਬਾਈ।
ਪੁਰਾਣੇ ਟਰੈਕਟਰ ਦਿਖਾਉਂਦੇ। ਅੱਜ Sonalika 35 ਦਿੱਤਾ ਇਹਨਾਂ ਨੇ ਨਵਾਂ ਬਾਈ।
ਆ ਜਾਓ ਬਾਈ, ਆ ਜਾਓ। 35 ਵਿੱਚ ਆ ਬਾਈ, 35 ਬਾਈ ਇਹਨਾਂ ਨੇ।
ਹਾਂ, Sonalika 35 ਵੇਚਤਾ। ਫਾਰਮ ਟਰੈਕ।
ਤੇ ਆਹ ਬਾਈ, ਆਹ ਲਾਡੀ ਇਹਨਾਂ ਦਾ ਡੀ ਆ, ਇਹਨੇ ਅੱਜ ਦੂਆ ਦਿੱਤਾ ਬਾਈ RX ਆ। ਇਹਨਾਂ ਦਾ DI show ਵਾਲਾ ਖੜਾ ਬਾਈ। ਜ਼ਿਆਦਾਤਰ ਸਾਡੇ ਰੋਪੜ ਆਹੀ ਵਿਕਦਾ, RX ਤਾਂ ਬਹੁਤ ਘੱਟ ਵੱਧੇ, ਜਾਣੀ ਕਿ ਸਾਡੇ ਰੋਪੜ ਤੋਂ ਵਿਕਦਾ। ਆਹ DI show Ladi, ਮੈਨੂੰ ਵੈਸੇ ਆਹ ਸ਼ੋਅ ਜ਼ਿਆਦਾ ਵਧੀਆ ਲੱਗਦੀ ਯਾਰ, ਹਨਾ?
ਇਹ ਵਧੀਆ, ਇਹ ਵਧੀਆ
ਇਹ ਸ਼ੋਅ ਤੇ ਬਾਈ ਤੁਸੀਂ ਦੱਸਿਓ ਵੀ ਕਿਆ ਵੈਸੇ ਫਰਕ ਤਾਂ ਮੈਨੂੰ ਤਾਂ ਫਰਕ ਲੱਗਦਾ ਨਹੀਂ। ਇਹ ਕਲੀਨਡਰ ਦਾ ਫਰਕ ਹੈਗਾ ਉਹਦਾ ਵੀ ਅੰਦਰ ਸੁੱਕਾ, ਇਹਦਾ ਬਾਹਰ ਹੈ, ਜਾਂ ਸ਼ੋਅ ਦਾ ਫਰਕ ਹੈ। ਤੇ ਬਾਈ ਕਹਿੰਦਾ ਤੇਲ ਖਰਚਾ, ਮੈਂ ਤਾਂ ਮੰਨਦਾ ਨਹੀਂ ਵੀ ਤੇਲ ਖਰਚੇ ਦਾ। ਬਾਕੀ ਚਲੋ ਆਪਣੀ ਆਪਣੀ ਹੁੰਦੀ ਹਰੇਕ ਦੀ ਸਮਝ।
ਯਾਰ, ਬਾਕੀ ਤੇਲ ਤੂਲ ਦਾ ਤਾਂ ਪਤਾ ਨਹੀਂ, ਸੋਹਣਾ ਇਹਦੇ ਵਿੱਚ ਹੀ ਲੱਗਦਾ, ਘੈਂਟ ਵਿੱਚ ਆ।
ਹਾਂ, ਘੈਂਟ ਆ ਲੱਗਦਾ। ਬਾਬੇ ਇਹਨਾਂ ਕੋਲ ਦੋ ਟਰੈਕਟਰ ਖੜੇ ਨੇ ਪੁਰਾਣੇ ਵਿੱਚ ਕੱਟੇ ਹੋਏ ਟਰੈਕਟਰ, ਧੋਤੇ ਧੂਤੇ ਵੀ ਨਹੀਂ, ਉੱਕਣੇ ਹੀ ਖੜੇ ਆ ਪਤੰਦਰਾਂ ਨੇ, ਜਿਵੇਂ ਕੱਲ੍ਹ ਦੇ ਕੱਟੇ ਉੱਕਣੇ ਲਿਆ ਕੇ ਖੜਾਤੇ।
ਉਦਾਂ ਹੀ ਖੜਾ ਤੇ।
T20 3 speed ਵਾਲਾ ਬਾਈ ਆਹ ਖੜਾ ਆ 60 60 55
ਇਹਨੂੰ ਬੁੱਲ ਗੇਅਰ ਲੱਗਿਆ ਹੁੰਦਾ ਬਾਈ।
60 55 ਬਾਈ, ਨਾਲ ਦੇ ਟਾਇਰ ਆ, ਮੈਨੂੰ ਲੱਗਦਾ ਟਰੈਕਟਰ ਨਾਲ ਦੇ ਟਾਇਰ ਨੇ।
ਹਾਂ, ਇਹਨੂੰ ਬੁੱਲ ਗੇਅਰ ਲੱਗਿਆ ਹੁੰਦਾ।
ਅੱਛਾ
ਇਹ ਸਾਲਾ ਹਾਈ 'ਚ ਵੀ ਦੋ ਸਪੀਡਾਂ ਦਿੰਦਾ, ਲੋ 'ਚ ਵੀ ਦੋ ਸਪੀਡਾਂ ਦਿੰਦਾ।
ਠੀਕ ਆ। ਟਾਇਰ ਬਾਈ ਚੌਖੜਾ ਨਾਲ ਦਾ ਹੀ ਆ, ਟਾਇਰ ਹੋਣਗੇ ਸਹੀ 40 ਕੁ ਪੈਸੇ। ਠੀਕ ਹੈ ਜੀ। ਤੇ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਮਾਡਲ 18 ਲਾਡੀ, ਕਲਾਸਿਕ ਆ ਬਾਈ ਇਹ।
ਕਲਾਸਿਕ ਆ, 2018 ਮਾਡਲ, ਸੁਪਰ ਮੈਕਸ ਚ ਆ ਜਾਂਦੀ ਹੈ ਇਹ।
3 ਸਪੀਡ ਚ ਆ ਨਾ ਇਹ?
3 4 ਸਪੀਡ,
3 ਸਪੀਡ ਬਾਈ ਇਹ। T20 ਚ 3 ਸਪੀਡ ਆ ਇਹਦੇ ਬਾਈ, 20 ਸਪੀਡ, 4 ਸਪੀਡ।
4 ਸਪੀਡ ਕਹਿ ਸਕਦੇ ਆ ਆਪਾਂ ਇਹਨੂੰ।
ਹਾਂ,
ਹਾਂ ਦੇਖੋ, 5 ਚੌਕਾ 20।
ਬਾਕੀ ਬਾਈ ਬੰਪਰ ਲੱਗਿਆ ਹੋਇਆ। 60 55 ਲੜੀ ਦਾ ਇੰਜਣ ਉਹਦੇ ਨਾਲੋਂ 60 ਮਾ 3 ਸਿਲੰਡਰ ਨਹੀਂ ਆਉਂਦਾ, ਇਹ 4 ਆ ਹਨਾ?
ਤਿੰਨ ਸਿਲੰਡਰ ਆਉਂਦਾ ਬਾਈ, ਇਹ ਚਾਰ ਆ,
ਇਹ ਬਾਈ 4 ਸਿਲੰਡਰ ਇੰਜਣ ਦੇ ਵਿੱਚ ਆ ਟਰੈਕਟਰ।
ਚਾਰ ਸਿਲੰਡਰ।
ਲੋ ਜੀ, ਕਰੋ ਚੈੱਕ। ਲੋ ਜੀ ਬਾਈ,
ਚਾਰ ਸਿਲੰਡਰ ਦੇ ਟਰੈਕਟਰ ਆ। ਇਹਦੀ ਆਮ ਟਰੈਕਟਰਾਂ ਨਾਲੋਂ ਉਹਦੇ ਫਾਰਮ ਟਰੈਕਟਰ ਨਾਲੋਂ ਜੱਗੂ ਆਵਾਜ਼ ਦਾ ਬਹੁਤ ਫਰਕ ਹੈ ਇਹਦਾ।
ਲਾਡੀ ਮਾੜੀ ਸਟਾਰਟ ਕਰਦਾ ਵੀਰੇ, ਵੀਰ ਬਣ ਕੇ ਇਹਨੂੰ ਸਟਾਰਟ ਕਰਨੀ ਵੀਰੇ ਮਾੜਾ ਜਿਹਾ।
ਉਹ ਬਿਜਲੀ ਲੋਡ ਕਰਨ ਲੱਗੇ ਹੋਏ ਨੇ ਉਹ ਬਿਜਲੀ।
ਆਵਾਜ਼ ਚੈੱਕ ਕਰ ਲਿਓ ਬਾਈ ਟਰੈਕਟਰ ਦੀ। ਲਾਡੀ ਬਾਈ ਤੁਹਾਨੂੰ ਸਟਾਰਟ ਕਰਕੇ। ਇੱਕ ਇਹਨਾਂ ਕੋਲ 3630 ਖੜਾ ਸੁਪਰ, 17 ਮਾਡਲ ਆ ਪਤਾ ਨਹੀਂ, ਹਾਂ 16 17 ਮਾਡਲ ਆ। ਲੈ ਬਾਈ ਆਵਾਜ਼ ਸੁਣੋ ਟਰੈਕਟਰ ਦੀ, ਕਿਆ ਘੈਂਟ ਆ ਬਾਈ। ਜਿਵੇਂ ਬੜਾ ਟਰੱਕ ਨਹੀਂ ਸਟਾਰਟ ਹੁੰਦਾ ਤਾਂ ਉਦਾਂ ਦੀ ਸਟਾਰਟਿੰਗ ਆ ਬਾਈ ਟਰੈਕਟਰ ਦੀ। ਉਹ ਦੇਖੀ ਆਹ ਇੱਧਰ ਲਾਡੀ ਬਾਈ ਨੇ ਮੋਟਰਸਾਈਕਲ ਛੱਡਦਾ ਤਾ ਬਾਈ, ਇਹ ਨਾ ਸੰਭਲਦੇ। ਬਸ ਬਸ ਲੋ ਜੀ ਬਾਈ। ਲਾਡੀ ਚੱਲਿਆ ਚੁੱਲਿਆ ਵਾ ਕਿੰਨਾ ਕੁ ਵੀਰੇ? 2700 ਘੰਟੇ ਚੱਲਿਆ ਵਾ ਬਾਈ, 2700, 2785 ਘੰਟੇ ਰੀਜਨ ਚੱਲਿਆ ਵਾ। ਬਾਕੀ ਟਰੈਕਟਰ ਬਾਬੇ ਓਰੀਜਨਲ ਆ ਇਹਦਾ ਹੈਗਾ। ਬਸ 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 ਵੀਰ ਬੰਦ ਕਰ ਲੈ, ਕਰ ਦੇ ਵੀਰੇ ਬੰਦ।
ਇਹਦੀ ਆਵਾਜ਼ ਦਾ ਵੀ ਬਾਕੀਆਂ ਨਾਲੋਂ ਫਰਕ ਹੁੰਦਾ ਜੱਗੂ,
ਇਹਦੀ ਉਹਦਾ 60 ਨਾਲੋਂ ਖਾਸਾ ਫਰਕ ਹੈ ਆਵਾਜ਼ 'ਚ, ਹਨਾ?
60 ਨਾਲੋਂ ਖਾਸਾ ਫਰਕ ਆ। ਇਹਦੀ ਆਵਾਜ਼ ਥੋੜੀ ਜਿਹੀ ਗੱਡੀ ਟਾਈਪ ਆ ਜਾਂਦੀ ਜਿਵੇਂ ਨਾ, ਉਹ ਟਾਈਪ ਆ ਜਾਂਦੀ ਇੱਕ ਗੱਡੀ ਵਾਲੀ ਆਵਾਜ਼ ਆ।
ਹਾਂ ਹਾਂ, ਗੱਡੀ ਵਾਲੀ ਆਵਾਜ਼ ਆ, ਸਹੀ ਗੱਲ ਆ ਬਾਈ। ਇਹਦਾ ਬਾਈ ਡਿਮਾਂਡ ਇਹ ਕਰਦੇ ਨੇ 4.5, ਠੀਕ ਹੈ ਜੀ। ਮੇਰੇ ਹਿਸਾਬ ਨਾਲ ਇਹ ਨੰਬਰ HR ਆ ਬਾਈ ਟਰੈਕਟਰ ਦੀ, NOC ਵਗੈਰਾ ਮਿਲ ਜੂਗੀ ਜੇ ਕਿਸੇ ਨੇ ਲੈਣੀ ਹੋਈ।
ਹਰਿਆਣਾ ਨੰਬਰ ਹੈ।
ਬਾਕੀ ਰੇਟ ਇਹ ਕਰ ਦੇਣਗੇ ਜਾਇਜ਼ ਬਾਈ ਬਹੁਤ ਟਰੈਕਟਰ ਦਾ, ਠੀਕ ਹੈ ਜੀ। ਮੌਕੇ ਤੇ ਟਰੈਕਟਰ ਦਾ 20 30 30 30 35 ਹਜ਼ਾਰ ਦਾ ਫਰਕ ਪੈ ਸਕਦਾ ਹੈ।
ਡਿਮਾਂਡ ਕਿੰਨੀ ਹੈ ਜੱਗੂ ਬਾਈ? ਡਿਮਾਂਡ ਕਿੰਨੀ ਆ?
4.5 ਬਾਈ, 18 ਮਾਡਲ ਦੇ,
ਅੱਛਾ 17।
18 18 ਮਾਰ ਕੇ 18 ਦੇ ਨੇ ਬਾਈ, ਚੈੱਕ ਕਰ ਲਓ, 18 ਦੇ ਮਾਰ ਕੇ ਨੇ ਟਰੈਕਟਰ ਦੇ। ਉਹਦੇ ਬਾਅਦ ਚ ਇੱਕ ਇਹਨਾਂ ਕੋਲ 3630 ਵੀ ਖੜਾ ਹੈ, 16 17 ਮਾਡਲ। ਇਹਦੇ ਵੀ ਟਰੈਕਟਰ ਦੇ ਨਾਲ ਦੇ ਟਾਇਰ ਨੇ, ਪਰ ਇਹਦੀ ਥੋੜ੍ਹੀ ਜਿਹੀ ਕੰਡੀਸ਼ਨ ਦਰਮਿਆਨੀ ਜੀ ਕਹਿ ਸਕਦੇ ਹਾਂ ਆਪਾਂ ਟਰੈਕਟਰ ਦੀ, ਰੂਟਰ ਪੰਪ 'ਚ, ਠੀਕ ਹੈ। 3630 50 HP ਵਾਲਾ। ਹੋਰ ਲਾਡੀ ਵੀਰੇ ਕਿੱਦਾਂ ਆਪਣਾ ਸੁਪਰ ਸੀਡਰ ਵਧੀਆ ਵਿਕੀ ਜਾਂਦੇ ਆ?
ਇਹ ਕਿੰਨੇ ਆ ਉਹਦਾ? 36 30 ਬਾਈ। ਸੁਪਰ ਸੀਡਰ ਬਾਈ ਵਧੀਆ ਵਿਕੀ ਜਾਂਦੇ ਆ।
ਠੀਕ ਆ। ਜਿਹੜੀ ਬਾਈ ਆਪਾਂ ਆਹ ਟਰੈਕਟਰਾਂ ਦੀ ਸਬਸਿਡੀ ਭਰੀ ਤੀ, ਇਹ ਕਦ ਤੱਕ ਨਿਕਲੂਗੀ, ਹੈ ਕੋਈ ਉਮੀਦ?
ਇਹਦਾ ਹਜੇ ਕੋਈ ਪਤਾ ਨਹੀਂ ਕਦ ਤੱਕ ਨਿਕਲਣੀ ਆ, ਹਜੇ ਕੋਈ ਅਪਡੇਟ ਨਹੀਂ ਹੈਗਾ।
ਅੱਛਾ, ਇਹ ਲਾਡੀ ਮਤਲਬ ਕਿ ਇਹਦਾ ਕੋਈ ਡਰਾ ਸਿਸਟਮ ਹੈ ਕਿ ਕਿੱਦਾਂ?
ਡਰਾ ਸਿਸਟਮ ਹੈ ਬਾਈ, ਜਿਹਦੀ ਕਿਸਮਤ ਚ ਹੋਊਗੀ ਨਿਕਲ ਜੂ, ਨਹੀਂ ਨਾ।
ਅੱਛਾ, ਉਹਨੂੰ ਨਿਕਲੂਗੀ ਬਾਈ, ਇਹਦਾ ਡਰਾ ਸਿਸਟਮ ਹੀ ਹੋਊਗਾ ਮੈਨੂੰ ਲੱਗਦਾ, ਕਿਉਂਕਿ ਸਬਸਿਡੀ ਵੀ ਬਹੁਤ ਬੰਦੇ ਨੇ ਭਰੀ ਆ।
ਡਰਾ ਸਿਸਟਮ ਹੀ ਹੋਊਗਾ ਇਹਦਾ।
ਜਿਹਦੀ ਕਿਸਮਤ 'ਚ ਨਵਾਂ ਟਰੈਕਟਰ ਹੋਇਆ ਉਹਨੂੰ ਨਿਕਲ ਜੂਗੀ, ਜੇ ਕੋਈ ਰਹਿ ਗਿਆ ਤਾਂ ਰਹਿ ਗਿਆ, ਠੀਕ ਨੇ।
ਸਾਡੇ ਪਿੰਡ ਵੀ ਖਾਸਿਆਂ ਨੇ ਭਰੀ ਆ
ਹਾਂ ਹਾਂ,
ਤੇ ਦੂਏ ਪੰਪ ਵਾਲਾ ਲੱਗਦਾ ਮੈਨੂੰ।
ਬਾਕੀ ਬਾਈ ਟਰੈਕਟਰ ਆਪਣੇ ਕੋਲ ਵੀ ਖੜੇ ਨੇ ਪੁਰਾਣੇ ਸੈਕਿੰਡ ਹੈਂਡ, ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਹੋਇਆ ਪੁਰਾਣਾ। ਸਾਡੀ ਸਾਰੀ ਏਜੰਸੀਆਂ ਜੇ ਸਵਰਾਜ ਵਾਲਿਆਂ ਕੋਲ 4-5 ਟਰੈਕਟਰ ਖੜੇ ਨੇ, ਸਾਡੇ ਕੋਲ ਖੜੇ 5-6 ਟਰੈਕਟਰ, ਤੇ ਮਤਲਬ ਕਿ ਤੁਹਾਨੂੰ ਵੈਰਾਈਟੀਆਂ ਸਾਰੀਆਂ ਮਿਲ ਜਾਣੀਆਂ ਉਰੇ ਖੜੀਆਂ।
ਠੀਕ ਹੈ।
ਰਾਜਵਿੰਦਰ।
ਇੱਕ ਇਹਨਾਂ ਕੋਲ ਬਾਈ ਖੱਟੇ ਪੀਲੇ ਰੰਗ ਵਾਲਾ ਖੜਾ ਟਰੈਕਟਰ, ਉਹ ਦੇਖ ਲਓ, 2000 ਦਾ, 2001 ਪਤਾ ਨਹੀਂ 2 ਮਾਡਲ ਟਰੈਕਟਰ ਹੈ
ਇਹਦੀ ਆਹ ਕਿੰਨਾ ਮਾਡਲ ਆ?
ਇਹ ਬਾਈ, 17 ਮਾਡਲ ਆਉਣ ਦਾ ਹੈ।
ਇਹਦੀ ਡਿਮਾਂਡ ਕਿੰਨੀ? ਇਹਦੀ ਕਿੰਨੀ ਡਿਮਾਂਡ?
ਇਹਦੀ ਵੀਰੇ ਡਿਮਾਂਡ ਦਾ ਨਹੀਂ ਮੈਨੂੰ ਪੱਕਾ ਪਤਾ ਹੈਗਾ।
ਅੱਛਾ ਅੱਛਾ।
ਇਹ ਖੱਟੇ ਪੀਲੇ ਰੰਗ ਵਾਲਾ ਦਿਖਾ ਲਈ ਬਾਈ। ਇਹ ਮੈਨੂੰ ਲੱਗਿਆ ਟਰੈਕਟਰ ਵਿਕ ਗਿਆ ਇਹਨਾਂ ਦਾ। ਟਰੈਕਟਰ ਇਹਨਾਂ ਨੇ ਬਹੁਤ ਦਿਨ ਬਾਅਦ ਕੱਢਿਆ, ਕਈ ਦਿਨ ਬਾਅਦ ਪਹਿਲਾਂ ਕੱਢਿਆ ਨਹੀਂ ਟਰੈਕਟਰ ਇਹਨਾਂ ਨੇ। ਮੈਂ ਸੋਚਿਆ ਕਿਤੇ ਵੀ ਦੇ ਦਿੱਤਾ ਇਹਨਾਂ ਨੇ ਟਰੈਕਟਰ। ਸਾਡੀ ਲੰਬਾ ਦੇਖ ਟਰੈਕਟਰ ਕਿੰਨਾ ਹੈ ਨਾ ਇਹ, ਹੈਂ
ਲੰਬਾਈ ਤਾਂ ਬਹੁਤ ਆ। ਇਹ ਟਰੈਕਟਰ ਦੇ ਹੱਡ ਪੈਰ ਵੀ ਮੋਟੇ ਆ ਜੱਗੂ।
ਬਹੁਤ ਬਾਈ। ਪਿਓਰ ਜੀਟਰ ਵਾਲਾ ਇੰਜਣ ਆ ਬਾਈ, ਦੇਖੋ ਹੈਂ, ਉਹੀ ਇੰਜਣ ਆ ਬਾਈ ਇਹ 'ਚ, ਸੈਂਟਰ ਗੇਅਰ ਆ।
ਪਿਓਰ ਜੀਟਰ 911 ਦਾ, ਪਿਓਰ 911। ਟਰੈਕਟਰ ਗੇਅਰ
ਜੇ ਕਿਸੇ ਨੇ ਬਾਈ ਛੋਟੇ ਮੋਟੇ ਜਿੱਦਾਂ ਪੈਸੇ ਘੱਟ ਲਾਉਣੇ ਆ, ਪਾਵਰ ਬੜੀ ਲੈਣੀ ਆ, ਟਰੈਕਟਰ ਮਾੜਾ ਨਹੀਂ ਹੈਗਾ। ਲਾਡੀ ਟਰੈਕਟਰ ਇਹਨਾਂ ਨੇ ਮੇਰੇ ਹਿਸਾਬ ਨਾਲ ਟਰੈਕਟਰ ਇੱਕ 70 75 ਦਾ ਦੇ ਦੇਣਾ,
ਦੇ ਦੇਣਾ। ਹਾਂ
ਮੰਗਦੇ ਵੱਧ ਨੇ ਬਾਈ, ਇੱਕ 70 70 ਦਾ ਟਰੈਕਟਰ ਮਿਲ ਜੂ ਜੇ ਕਿਸੇ ਨੇ ਲੈਣਾ ਹੋਇਆ।
ਜੱਗੂ, ਇਹ ਇੱਕ ਗੱਲ ਆ, ਇਹ ਟਰੈਕਟਰ ਥੋੜਾ ਜਿਹਾ ਮੋਡੀਫਿਕੇਸ਼ਨ ਕਰਕੇ ਨਾ, ਜਿਵੇਂ 3 ਸਪੀਡ ਕਰਾ,
ਹਾਂ ਇਹ ਲਾਡੀ ਊਂ ਠੀਕ ਹੈ ਇੰਜਣ ਦਾ, ਟਰੈਕਟਰ ਦੇ ਟਾਇਰੇ ਪੈਣੇ ਨੇ ਬਸ।
ਨਹੀਂ 3 ਸਪੀਡ ਇਹਨੂੰ ਕਰਾ ਦੇਵੇ, ਨਹੀਂ ਆ ਇਹ ਟਰੈਕਟਰ ਸੁਪਰ ਸੀਡਰ ਨੂੰ ਵੀ ਟਰੈਕਟਰ ਜ਼ੋਰ ਬਹੁਤ ਆ।
ਲੋੜੇ ਨਹੀਂ ਹੈਗੀ ਲਾਡੀ, ਆਇਓ ਆਇਓ ਕੰਮ ਦਈ ਜਾਣਾ ਨੇ। ਦੇਖ ਲਾ 16 ਦੇ ਟਾਇਰ ਵੀ ਸਾਲੇ ਮੈਂ ਛੋਟੇ ਲੱਗਦੇ ਆ।
ਹਾਂ ਸਹੀ ਗੱਲ ਆ, 16 ਦੇ ਆ ਪਿਛਲੇ।
ਹੈਂ ਦੇਖ ਲਾ ਤਾਂ ਵੀ ਟਰੈਕਟਰ ਪਿੱਛੋਂ ਦਾ। ਇਹਦੇ ਯਾਰ ਮੁਰਲੇ ਟਾਇਰ ਬੜੇ ਪਾਏ ਹੋਲੈਂਡ ਵਾਲੇ ਹਨਾ, ਨਾ ਹੋਲੈਂਡ ਵਾਲੇ ਕਿਆ ਹੋ ਗਏ ਦੂਏ 911 ਵਾਲੇ ਰਿਮ ਬੜੇ ਆ।
ਲੰਬੇ ਹੁੰਦੇ, ਲੰਬੇ ਹੁੰਦੇ ਆ ਉੱਪਰ ਨੂੰ 20 ਨੰਬਰ ਹੁੰਦੇ ਆ ਇਹ।
ਠੀਕ ਆ, ਦੇਖ ਲਿਓ ਮਿੱਤਰੋ, ਟਰੈਕਟਰ ਏਜੰਸੀਆਂ 'ਚ ਖੜੇ ਆ ਆਪਣੇ ਕੋਲ ਪੁਰਾਣੇ, ਕੋਈ ਹੋਇਆ ਚਾਹਵਾਨ ਵੀਰ ਸੱਜਣ ਤਾਂ ਆ ਕੇ ਗੇੜਾ ਮਾਰ ਲਿਓ। ਠੀਕ ਆ ਜੀ। ਤੇ ਬਾਕੀ ਕਿਸੇ ਵੀਰ ਨੇ ਕੋਈ ਪੁਰਾਣਾ Tractorsale ਕਰਨਾ ਹੁੰਦਾ ਤਾਂ ਉਹ ਵੀ ਦੱਸਿਆ ਕਰੋ। ਕਿਸੇ ਵੀਰ ਨੇ ਕੋਈ ਰੋਟਾਵੇਟਰ ਵੇਚਣਾ ਹੁੰਦਾ ਜਾਂ ਖਰੀਦਣਾ ਹੁੰਦਾ ਸ਼ਕਤੀਮਾਨ ਦਾ ਜਾਂ ਪੁਰਾਣਾ ਕੋਈ ਉਹਦਾ, ਲਾਡੀ ਬਾਈ ਨਾਲ ਕੰਟੈਕਟ ਕਰਿਆ ਕਰੋ। ਲਾਡੀ ਬਾਈ ਦਾ ਵੀ ਚੈਨਲ ਹੈ YouTube 'ਤੇ, ਲਾਡੀ ਪਵਾਤ ਹੈ ਨਾ ਵੀਰੇ,
ਹੈ Ladi Saini blogs, Ladi Saini blogs ਮੇਰਾ ਚੈਨਲ ਆ।
Ladi Saini blogs. ਠੀਕ ਆ।
ਉਹਦੇ ਤੇ ਆਪਾਂ ਪੁਰਾਣੇ ਟਰੈਕਟਰ ਜਿਹੜੇ ਨਵੇਂ ਸ਼ਹਿਰ ਏਰੀਏ 'ਚ ਖੜੇ ਆ
ਰੋਟਾਵੇਟਰ ਬਾਈ ਉਧਰ ਨਵਾਂ ਸ਼ਹਿਰ ਦੀਆਂ ਜਿੰਨੀਆਂ ਵੀ ਉਧਰ ਲੋਕਲ ਆ ਏਜੰਸੀ ਉਹਨਾਂ ਦੀਆਂ ਵੀਡੀਓ ਬਣਾਉਂਦਾ।
ਉਹਨਾਂ 'ਚ ਪਾ ਦਈਦੀਆਂ। ਰੂਟਾਵੇਟਰ ਪੁਰਾਣੇ ਕਾਫੀ ਵੀਡੀਓ ਪਾਈ ਦੀ ਆਪਾਂ।
ਠੀਕ ਆ, ਠੀਕ ਆ ਬਾਈ, ਠੀਕ ਆ। ਤੇ ਲਾਡੀ ਠੀਕ ਆ ਵੀਰੇ ਫਿਰ ਹੈਂ।
ਓਕੇ ਬਾਈ, ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚਲੋ ਬਾਈ ਉਹ ਠੀਕ ਆ ਜੀ, ਵੀਡੀਓ ਵਧੀਆ ਲੱਗਦੀ ਹੈ ਤਾਂ ਕਰਦਿਆ ਕਰੋ ਲਾਈਕ ਤੇ ਆਪਣੇ ਚੈਨਲ Jaggu Mahal ਨੂੰ ਕਰਦਿਆ ਕਰੋ ਸਬਸਕ੍ਰਾਈਬ। ਤੇ ਧੰਨਵਾਦ ਸਾਰਿਆਂ ਦਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਆਪਣਾ ਆਲੂ ਪਲੰਟਰ ਹੈ ਜੀ, ਬਨੂੜ ਦਾ ਬਣਿਆ ਹੋਇਆ, ਬਲਦੇਵ ਸਿੰਘ ਧੀਮਾਨ ਦਾ ਜੀ। ਇਹ ਆਪਾਂ ਨੇ ਸੇਲ ਕਰਨਾ ਜੀ। ਦੇਖੋ ਜੀ, ਕੰਡੀਸ਼ਨ ਇੱਕਦਮ ਓਕੇ ਹੈ ਜੀ ਇਹਦੀ, ਚਾਲੂ ਹਾਲਤ ਵਿੱਚ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਇਹ ਵਿੱਚ, ਸਾਫ ਸੁਥਰਾ ਪਲੰਟਰ ਹੈ ਜੀ। ਇਹ ਆਪਾਂ ਨੇ ਸੇਲ ਕਰਨਾ ਵੀਰ ਜੀ।
ਕੰਡੀਸ਼ਨ ਦੇਖ ਸਕਦੇ ਹੋ।
ਚਲੋ ਜੀ ਬਾਈ, ਬਾਈ ਨੇ ਮੈਨੂੰ ਵੀਡੀਓ ਬਣਾ ਕੇ ਭੇਜੀ ਆ ਪਲਾਂਟਰ ਦੀ। ਠੀਕ ਹੈ ਜੀ, ਘਰੇ ਖੜਾ ਵੀਰ ਦੇ ਕੋਲ ਤੇ 48,000 ਰੁਪਈਆ ਬਾਈ ਕਰਦਾ ਡਿਮਾਂਡ। ਬਾਕੀ ਦਾ ਬਾਈ ਮੌਕੇ 'ਤੇ ਜਿੰਨਾ ਵੀ ਹੋ ਸਕਿਆ ਬਾਈ ਮਾਣ ਤਾਣ ਕਰੂਗਾ ਤੁਹਾਡਾ। ਪੂਰਾ ਵਧੀਆ ਚੱਲਦੀ ਹਾਲਤ ਵਿੱਚ ਹੈ। ਕਿਸੇ ਵੀ ਵੀਰ ਨੇ ਕੋਈ ਲੈਣਾ ਹੋਇਆ, ਕਿਸੇ ਨੂੰ ਲੋੜ ਹੋਈ ਆਲੂ ਪਲਾਂਟਰ ਦੀ ਤਾਂ ਕੰਟੈਕਟ ਕਰ ਲਿਓ। ਬਾਈ ਦਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਸੋਹਾਲੀ ਪਿੰਡ ਪੈਂਦਾ, ਬਿੱਕਰ ਬਾਈ ਦੇ ਵਾਲਾ। ਠੀਕ ਹੈ ਜੀ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਆ। ਧੰਨਵਾਦ।